ਸਵਾਗਤ ਹੈ ਜੀ HoshiarPur News ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ ChetanKashyap ਤੇ ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਸਾਰਿਆਂ ਦੇ ਲੈ ਕੇ ਰੂਬਰੂ ਹੋਇਆ, ਕਿਉਂਕਿ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ, ਯਾਨੀ ਕਿ ਭਾਰਤ ਸਰਕਾਰ ਵੱਲੋਂ ਕੱਲ੍ਹ ਦੇਸ਼ ਭਰ ਦੇ ਵਿੱਚ ਸਿਵਲ ਡਿਫੈਂਸ ਮੌਕ ਡਰਿਲ ਦਾ ਐਲਾਨ ਕੀਤਾ ਗਿਆ, ਜੋ ਕਿ ਦੇਸ਼ ਦੇ ਲਗਭਗ 244 ਜ਼ਿਲ੍ਹਿਆਂ ਦੇ ਵਿੱਚ ਸਿਵਲ ਡਿਫੈਂਸ ਮੌਕ ਡਰਿਲ ਹੋਵੇਗੀ। ਉੱਥੇ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੀਆਂ 17 ਥਾਵਾਂ ਤੇ ਮੌਕ ਡਰਿਲ ਹੋਣ ਜਾ ਰਹੀ ਹੈ, ਜਿਸ ਵਿੱਚ ਹੁਸ਼ਿਆਰਪੁਰ ਅਤੇ ਹੁਸ਼ਿਆਰਪੁਰ ਦਾ ਨਜ਼ਦੀਕੀ ਇਲਾਕਾ ਆਦਮਪੁਰ ਵੀ ਮੌਜੂਦ ਹੈ। ਤਾਂ ਉਸ ਬਾਬਤ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨਾ ਚਾਹੁੰਦੇ ਹਾਂ ਕਿ ਹੁਣ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਮੀਡੀਆ ਨੂੰ, ਤੇ ਉਸ ਪ੍ਰੈਸ ਨੋਟ ਦੇ ਆਧਾਰ ਤੇ ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਹੈ ਜਿਹੜੀ ਉਹ ਸਾਂਝੀ ਕਰਾਂਗੇ, ਤਾਂ ਜੋ ਸਹੀ ਅਤੇ ਸਟੀਕ ਜਾਣਕਾਰੀ ਜੋ ਸਾਨੂੰ ਪ੍ਰਸ਼ਾਸਨ ਵੱਲੋਂ ਹਾਸਲ ਹੋਈ ਹੈ, ਉਸ ਆਧਾਰ ਤੇ ਅਸੀਂ ਆਮ ਲੋਕਾਂ ਤੱਕ, ਆਮ ਜਨਤਾ ਤੱਕ ਪਹੁੰਚਾ ਸਕੀਏ। ਤਾਂ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਵੱਲੋਂ ਜੋ ਪ੍ਰੈਸ ਨੋਟ ਜਾਰੀ ਕੀਤਾ ਗਿਆ, ਉਸ ਮੁਤਾਬਕ ਕੱਲ੍ਹ 7 ਮਈ ਦਿਨ ਬੁੱਧਵਾਰ ਨੂੰ ਸ਼ਾਮ 7 ਵਜੇ ਹੁਸ਼ਿਆਰਪੁਰ ਦੇ ਵਿੱਚ ਸਾਇਰਨ ਵੱਜਣਗੇ ਤੇ ਇਸ ਤੋਂ ਇਲਾਵਾ 8 ਵਜੇ ਬਲੈਕਆਊਟ ਹੋਵੇਗਾ। ਜੀ ਹਾਂ, 7 ਵਜੇ ਸਾਇਰਨ ਵੱਜਣਗੇ ਸ਼ਾਮ, ਕੱਲ੍ਹ ਬੁੱਧਵਾਰ 7 ਮਈ ਨੂੰ 7 ਵਜੇ ਸਾਇਰਨ ਵੱਜਣਗੇ ਤੇ 8 ਵਜੇ ਬਲੈਕਆਊਟ ਹੋਵੇਗਾ। ਇਸ ਦੀ ਜਾਣਕਾਰੀ ਹੈ ਜਿਹੜੀ, ਇਸ ਦੀ ਪੁਸ਼ਟੀ ਹੈ ਬਕਾਇਦਾ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ ਵੱਲੋਂ ਕੀਤੀ ਗਈ ਹੈ ਤੇ ਨਾਲ ਦੇ ਨਾਲ ਉਹਨਾਂ ਵੱਲੋਂ ਆਮ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਹੈ ਕਿ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਘਬਰਾਉਣ ਨਾ, ਕਿਉਂਕਿ ਇੱਕ ਮੌਕ ਡਰਿਲ ਹੈ। ਤਾਂ ਇਸ ਤੋਂ ਇਲਾਵਾ ਜੇਕਰ ਆਪਾਂ ਇਸ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਸਕੂਲਾਂ ਦੇ ਵਿੱਚ, ਕੇਂਦਰੀ ਜੇਲ੍ਹ ਹੁਸ਼ਿਆਰਪੁਰ ਦੇ ਵਿੱਚ, ਬੱਸ ਸਟੈਂਡ ਦੇ ਵਿੱਚ ਸਮੇਂ-ਸਮੇਂ ਤੇ ਜਿਹੜੀ ਉਹ ਫਾਇਰ ਬ੍ਰਿਗੇਡ ਵੱਲੋਂ ਜਾਂ ਹੋਰਨਾਂ ਵਿਭਾਗਾਂ ਵੱਲੋਂ ਜਿਹੜੀ ਉਹ ਮੌਕ ਡਰਿਲ ਕੀਤੀ ਜਾਂਦੀ ਹੈ। ਤੇ ਇਸ ਮੌਕ ਡਰਿਲ ਨੂੰ ਕਰਵਾਉਣ ਦਾ ਇੱਕੋ ਇੱਕ ਮਕਸਦ ਹੈ ਕਿ ਜੰਗ ਵਰਗੇ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਇਹ ਦੱਸਿਆ ਜਾ ਸਕੇ ਕਿ ਉਹ ਆਪਣੇ ਆਪ ਨੂੰ ਕਿਵੇਂ ਮਹਿਫੂਜ਼ ਰੱਖਣ, ਭਾਵ ਆਪਣੇ ਆਪ ਨੂੰ ਕਿਵੇਂ ਸੁਰੱਖਿਅਤ ਰੱਖਣ। ਤਾਂ ਇਸ ਮੌਕ ਡਰਿਲ ਦਾ ਇੱਕੋ ਇੱਕ ਮਕਸਦ ਹੈ। ਤਾਂ ਹੋਰ ਜਾਣਕਾਰੀ ਜੋ ਮੈਡਮ ਡੀਸੀ ਆਸ਼ਿਕਾ ਜੈਨ ਵੱਲੋਂ ਸਾਂਝੀ ਕੀਤੀ ਗਈ ਹੈ, ਉਸ ਬਾਬਤ ਵੀ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਤਾਂ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਸਾਇਰਨ ਵੱਜੇਗਾ, ਜਦੋਂ ਸਾਇਰਨ ਵੱਜੇਗਾ ਜੋ ਹਵਾਈ ਹਮਲੇ ਦੀ ਸੂਚਨਾ ਦਾ ਪ੍ਰਤੀਕ ਹੋਵੇਗਾ, ਯਾਨੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇਕਰ ਇਸ ਤਰ੍ਹਾਂ ਸਾਇਰਨ ਵੱਜਣਗੇ ਤਾਂ ਲੋਕਾਂ ਨੂੰ ਇਹ ਜਾਗਰੂਕ ਕਰਨ ਦੇ ਲਈ ਹੈ। ਤਾਂ ਇਸ ਤੋਂ ਇਲਾਵਾ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਕੱਲ੍ਹ ਜਾਂ ਉਸ ਤੋਂ ਬਾਅਦ ਜਦੋਂ ਵੀ ਅਜਿਹਾ ਸਾਇਰਨ ਵੱਜੇ ਤਾਂ ਆਮ ਜਨਤਾ ਕੋਲੋਂ ਇਹ ਆਸ ਹੈ ਕਿ ਉਹ ਇਹ ਆਵਾਜ਼ ਸੁਣਦੇ ਸਾਰ ਉੱਚੀਆਂ ਇਮਾਰਤਾਂ ਚੋਂ ਬਾਹਰ ਨਿਕਲ ਕੇ ਕਿਤੇ ਸੇਫ ਥਾਂ ਤੇ ਉਹ ਜਾ ਸਕਦੇ ਨੇ, ਜ਼ਮੀਨ ਤੇ ਨਿਕਲ ਕੇ ਕਿਸੇ ਜ਼ਮੀਨ ਜਾਂ ਜ਼ਮੀਨ ਦੋਜ਼ ਬੰਕਰ ਦੇ ਵਿੱਚ ਉਹ ਪਹੁੰਚ ਜਾਣ ਤੇ ਜਿੱਥੇ ਉਹਨਾਂ ਦੇ ਕੋਲ ਕੋਈ ਵੀ ਛੱਤ ਨਾ ਹੋਵੇ, ਜਾਂ ਇਸ ਤੋਂ ਇਲਾਵਾ ਲੋਕ ਦਰਖਤਾਂ ਦੇ ਹੇਠਾਂ ਵੀ ਬੈਠ ਸਕਦੇ ਨੇ। ਤਾਂ ਇਸ ਤੋਂ ਇਲਾਵਾ ਜੋ ਹੋਰ ਜਾਣਕਾਰੀ ਹੈ ਇਹ ਜਿਹੜੀ ਮੈਡਮ ਡੀਸੀ ਮੈਮ ਆਸ਼ਿਕਾ ਜੈਨ ਵੱਲੋਂ ਸਾਂਝੀ ਕੀਤੀ ਗਈ ਹੈ, ਉਸ ਮੁਤਾਬਕ ਕਿ ਇਹ ਮੌਕ ਡਰਿਲ ਸਿਰਫ ਤੇ ਸਿਰਫ ਸਿਵਲ ਡਿਫੈਂਸ ਵੱਲੋਂ ਅਭਿਆਸ ਲਈ ਜਿਹੜੀ ਕੀਤੀ ਜਾਵੇਗੀ। ਜੋ ਸਾਇਰਨ ਵਜਾਏ ਜਾਣਗੇ, ਉਹ ਵੀ ਇੱਕ ਅਭਿਆਸ ਲਈ ਵਜਾਏ ਜਾਣਗੇ ਤਾਂ ਜੋ ਇਹਨਾਂ ਦੀ ਫੰਕਸ਼ਨੈਲਿਟੀ ਅਤੇ ਸਾਊਂਡ ਚੈੱਕ ਕੀਤੀ ਜਾ ਸਕੇ। ਉਹਨਾਂ ਦੱਸਿਆ ਕਿ ਇਸ ਦੌਰਾਨ ਕਿਸੇ ਵੀ ਤਰ੍ਹਾਂ ਦੇ ਨਾਲ ਘਬਰਾਉਣ ਦੀ ਕੋਈ ਵੀ ਲੋੜ ਨਹੀਂ ਹੈ। ਤਾਂ ਵਾਰ-ਵਾਰ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ, ਸਰਕਾਰਾਂ ਵੱਲੋਂ, ਪ੍ਰਸ਼ਾਸਨਿਕ ਅਮਲੇ ਵੱਲੋਂ ਲੋਕਾਂ ਨੂੰ ਇਹ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਪੈਨਿਕ ਨਾ ਹੋਣ, ਕਿਸੇ ਵੀ ਤਰ੍ਹਾਂ ਦੇ ਨਾਲ ਉਹ ਨਾ ਡਰਨ ਤੇ ਨਾ ਹੀ ਕਿਸੇ ਵੀ ਤਰ੍ਹਾਂ ਦੇ ਨਾਲ ਉਹ ਘਬਰਾਉਣ, ਕਿਉਂਕਿ ਇਸ ਮੌਕ ਡਰਿਲ ਨੂੰ ਕਰਵਾਉਣ ਦਾ ਇੱਕੋ ਇੱਕ ਉਦੇਸ਼ ਲੋਕਾਂ ਨੂੰ ਜੰਗ ਵਰਗੇ ਹਾਲਾਤਾਂ ਦੇ ਵਿੱਚ ਆਪਣੇ ਆਪ ਨੂੰ ਸੁਰੱਖਿਅਤ ਕਿਵੇਂ ਰੱਖਣਾ ਹੈ, ਇਹ ਦੱਸਣਾ ਹੈ। ਤਾਂ ਇਸ ਤੋਂ ਇਲਾਵਾ ਉਹਨਾਂ ਨੇ ਦੱਸਿਆ ਕਿ ਬਲੈਕਆਊਟ, ਜਿਵੇਂ ਕਿ ਇਹ ਪੰਜਾਬ 2 ਦਿਨ ਪਹਿਲਾਂ ਪੰਜਾਬ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਹੋਇਆ, ਫਿਰੋਜ਼ਪੁਰ ਦੇ ਵਿੱਚ ਹੋਇਆ ਬਲੈਕਆਊਟ, ਯਾਨੀ ਕਿ ਪੂਰੇ ਸ਼ਹਿਰ ਦੀ ਜਿਹੜੀ ਉਹ ਲਾਈਟ ਹੈ ਉਹ ਬੰਦ ਹੋਵੇਗੀ। ਆਮ ਲੋਕਾਂ ਕੋਲੋਂ ਵੀ ਉਹਨਾਂ ਨੇ ਜਿਹੜੀ ਉਹ ਸਹਿਯੋਗ ਦੀ ਮੰਗ ਕੀਤੀ ਹੈ ਕਿ ਆਪਣੇ ਘਰਾਂ ਦੀਆਂ ਲਾਈਟਾਂ ਜਿਹੜੀਆਂ ਉਹ ਪੂਰੀ ਤਰ੍ਹਾਂ ਦੇ ਨਾਲ ਬੰਦ ਕਰਕੇ ਰੱਖੀਆਂ ਜਾਣ ਤੇ ਜਿੱਥੇ 7 ਵਜੇ ਸਾਇਰਨ ਵੱਜਣਗੇ ਤਾਂ ਉੱਥੇ ਹੀ 8 ਵਜੇ ਬਲੈਕਆਊਟ ਹੋਵੇਗਾ ਪੂਰੇ ਹੁਸ਼ਿਆਰਪੁਰ ਦੇ ਵਿੱਚ। ਤਾਂ ਇਸ ਦੌਰਾਨ ਜਿਹਨਾਂ ਲੋਕਾਂ ਦੇ ਘਰਾਂ ਦੇ ਵਿੱਚ ਇਨਵਰਟਰ ਹੈ ਤੇ ਇਸ ਤੋਂ ਇਲਾਵਾ ਜਨਰੇਟਰ ਹੈ, ਤਾਂ ਉਹਨਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਉਹ ਜਨਰੇਟਰ ਅਤੇ ਇਨਵਰਟਰ ਦੀ ਵਰਤੋਂ ਨਾ ਕਰਨ ਤੇ ਜੇਕਰ ਅਜਿਹੇ ਦੇ ਵਿੱਚ ਉਹ ਵਰਤੋਂ ਕਰਦੇ ਨੇ ਤਾਂ ਇਸ ਤਰ੍ਹਾਂ ਵਰਤੋਂ ਕੀਤੀ ਜਾਵੇ ਕਿ ਜਿਹੜੀ ਰੋਸ਼ਨੀ ਹੈ ਉਹ ਬਿਲਕੁਲ ਵੀ ਘਰ ਤੋਂ ਬਾਹਰ ਨਾ ਨਿਕਲਣ। ਤਾਂ ਇੱਕ ਫੌਜ ਦੇ ਸਾਬਕਾ ਵੱਡੇ ਅਫਸਰ ਦੇ ਨਾਲ ਵੀ ਸਾਡੀ ਗੱਲਬਾਤ ਹੋਈ ਹੈ ਇਸ ਸਾਰੇ ਵਿਸ਼ੇ ਨੂੰ ਲੈ ਕੇ, ਮੌਕ ਡਰਿਲ ਨੂੰ ਲੈ ਕੇ, ਕੀ ਹੁੰਦੀ ਹੈ ਮੌਕ ਡਰਿਲ ਤੇ ਕਿਉਂ ਕਰਵਾਈ ਜਾਂਦੀ ਹੈ। ਤਾਂ ਉਹ ਵੀ ਅਸੀਂ ਥੋੜੇ ਸਮੇਂ ਤੱਕ ਇੱਕ ਵੱਡੇ ਅਫਸਰ ਦੀ ਜਿਹੜੀ ਉਹ ਇੰਟਰਵਿਊ ਅਸੀਂ ਆਮ ਲੋਕਾਂ ਦੀ ਕਚਹਿਰੀ ਦੇ ਵਿੱਚ ਪੇਸ਼ ਕਰਾਂਗੇ। ਤਾਂ ਇਸ ਦੌਰਾਨ ਜੇਕਰ ਕੋਈ ਗੱਡੀ ਸੜਕ ਤੇ ਜਾ ਰਹੀ ਹੈ, ਜਦੋਂ ਬਲੈਕਆਊਟ ਦਾ ਐਲਾਨ ਕੀਤਾ ਗਿਆ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਰਾਤ 8 ਵਜੇ ਬਲੈਕਆਊਟ ਦਾ ਜਿਹੜਾ ਐਲਾਨ ਕੀਤਾ ਗਿਆ, ਤੇ ਜੇਕਰ ਕੋਈ ਗੱਡੀ ਸੜਕ ਉੱਤੇ ਜਾ ਰਹੀ ਹੈ ਤਾਂ ਉਸ ਦੀਆਂ ਲਾਈਟਾਂ ਬੰਦ ਕਰਕੇ ਗੱਡੀ ਨੂੰ ਜਿਹੜਾ ਸੜਕ ਤੋਂ ਇੱਕ ਪਾਸੇ ਹੇਠਾਂ ਲਾ ਕੇ ਜਿਹੜਾ ਉਸ ਨੂੰ ਖੜੀ ਕਰ ਲਿਆ ਜਾਵੇ। ਇਹ ਨਾ ਹੋਵੇ ਕਿ ਜਦੋਂ ਪ੍ਰਸ਼ਾਸਨ ਨੇ ਜਾਂ ਸਰਕਾਰ ਨੇ ਬਲੈਕਆਊਟ ਦਾ ਐਲਾਨ ਕੀਤਾ ਹੋਇਆ ਤਾਂ ਉਸ ਵਕਤ ਆਮ ਲੋਕ ਹੈ ਜਿਹੜੇ ਉਹ ਗੱਡੀਆਂ ਦੀਆਂ ਲਾਈਟਾਂ ਚਲਾ ਕੇ ਉਹ ਸੜਕਾਂ ਤੇ ਘੁੰਮਦੇ ਹੋਣ। ਤਾਂ ਇਸ ਦਰਮਿਆਨ ਇੱਕ ਅਹਿਮ ਜਾਣਕਾਰੀ ਹੈ ਜਿਹੜੀ ਉਹ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ ਕਿ ਸਿਰਫ ਜਿਹੜੇ ਐਮਰਜੈਂਸੀ ਵਾਹਨ ਹੁੰਦੇ ਨੇ, ਜਿਵੇਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਜਾਂ ਐਂਬੂਲੈਂਸਾਂ ਹੁੰਦੀਆਂ ਨੇ, ਤਾਂ ਉਹਨਾਂ ਨੂੰ ਚੱਲਣ ਦੀ ਇਜਾਜ਼ਤ ਜ਼ਰੂਰ ਹੈ, ਉਹਨਾਂ ਨੂੰ ਰਸਤਾ ਜਿਹੜਾ ਪਹਿਲ ਦੇ ਆਧਾਰ ਤੇ ਦੇਣਾ ਚਾਹੀਦਾ। ਤਾਂ ਇਸ ਬਾਬਤ ਵੀ ਇੱਕ ਵੱਡੀ ਅਪੀਲ ਹੈ ਜਿਹੜੀ ਉਹ ਮੈਡਮ ਡਿਪਟੀ ਕਮਿਸ਼ਨਰ ਵੱਲੋਂ ਕੀਤੀ ਗਈ ਹੈ। ਸੋ ਇੱਕ ਅਹਿਮ ਜਾਣਕਾਰੀ ਇਸ ਅਦਾਰਾ HoshiarpurNews ਨੇ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕੱਲ 7 ਮਈ ਦਿਨ ਬੁੱਧਵਾਰ ਨੂੰ ਹੁਸ਼ਿਆਰਪੁਰ ਦੇ ਵਿੱਚ 7 ਵਜੇ ਸਾਇਰਨ ਵੱਜਣਗੇ ਤੇ 8 ਵਜੇ ਪੂਰੇ ਸ਼ਹਿਰ ਦੇ ਵਿੱਚ ਬਲੈਕਆਊਟ ਹੋਵੇਗਾ। ਤਾਂ ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹਾਂ, ਅਦਾਰਾ HoshiarpurNews ਤੁਹਾਨੂੰ ਅਪੀਲ ਕਰਦਾ ਹੈ ਕਿ ਕਿਸੇ ਵੀ ਤਰ੍ਹਾਂ ਦੇ ਨਾਲ ਡਰਨ ਦੀ ਕੋਈ ਵੀ ਲੋੜ ਨਹੀਂ ਹੈ, ਕਿਉਂਕਿ ਇਹ ਮੌਕ ਡਰਿਲ ਹੈ। ਜੰਗ ਵਰਗੇ ਹਾਲਾਤਾਂ ਦੇ ਵਿੱਚ ਲੋਕ ਆਪਣੇ ਆਪ ਨੂੰ ਸੁਰੱਖਿਅਤ ਕਿਵੇਂ ਰੱਖਣ, ਇਸ ਬਾਬਤ ਜਾਣਕਾਰੀ ਦੇਣਾ ਹੈ ਕਿ ਜਦੋਂ ਸਾਇਰਨ ਵੱਜਦੇ ਨੇ ਜਾਂ ਭਵਿੱਖ ਵਿੱਚ ਵੱਜੇਗਾ ਤਾਂ ਇਮਾਰਤਾਂ ਚੋਂ ਬਾਹਰ ਨਿਕਲ ਕੇ ਅਜਿਹੀ ਥਾਂ ਤੇ ਜਾਣਾ ਹੈ ਜਿੱਥੇ ਛੱਤਾਂ ਨਾ ਆਉਣ। ਤੁਸੀਂ ਦਰਖਤਾਂ ਹੇਠਾਂ ਵੀ ਇਹ ਲੰਮੇ ਪੈ ਸਕਦੇ ਹੋ ਜਾਂ ਬੈਠ ਸਕਦੇ ਹੋ। ਤਾਂ ਇਸ ਵੀਡੀਓ ਨੂੰ, ਇਸ ਖਬਰ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਜ਼ਰੂਰ ਕਰ ਦਿਓ ਤਾਂ ਜੋ ਸਹੀ ਅਤੇ ਸਟੀਕ ਜਾਣਕਾਰੀ ਹੈ ਜਿਹੜੀ ਉਹ ਆਮ ਲੋਕਾਂ ਤੱਕ, ਆਮ ਆਵਾਮ ਤੱਕ ਪਹੁੰਚ ਸਕੇ। ਸੋ ਬਹੁਤ ਬਹੁਤ ਧੰਨਵਾਦ ਜੀ। ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarPur News ਦੇ ਨਾਲ।